ਤਾਂ ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦੇ ਹੋ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਆਪਣੀ ਵੀ ਮਾਰਨਿੰਗ ਅੱਜ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ ਸਵੇਰ ਸਵੇਰ ਦਾ ਟਾਈਮ ਹੈ, ਪੰਛੀ ਚੀਂ ਚੀਂ ਕਰੀ ਜਾਂਦੇ ਆ। ਤਾਂ ਆਪਾਂ ਜੀ ਕੀਤਾ ਥੋੜ੍ਹਾ ਜਿਹਾ, ਮੈਂ ਕਿਹਾ ਚੱਲੀਏ ਲਾਲੀ ਨੂੰ ਲੈ ਕੇ। ਤਾਂ ਮੀਂਹ ਪੈ ਚੁੱਕਿਆ, ਦੇਖੋ ਤੁਸੀਂ। ਆਪਾਂ ਮਾਰਦੇ ਆ ਇਹਦੇ ਤੇ ਕੱਪੜਾ ਤੇ ਫਿਰ ਚੱਲਦੇ ਆ ਕਿਸੇ ਪਾਸੇ ਨੂੰ ਲੈ ਕੇ। ਜਾਣਾ ਕਿੱਥੇ ਹੈ ਤੁਹਾਡੇ ਮੈਨੂੰ ਨਹੀਂ ਪਤਾ, ਪਰ ਕਿਤੇ ਨਾ ਕਿਤੇ ਜਾਵਾਂਗੇ। ਇੱਕ ਦੋ ਵੀਡੀਓ ਬੜੇ ਬਣਾ ਕੇ ਬਾਈਕ ਦੀਆਂ ਫਿਰ ਆਪਾਂ ਵਾਪਸ ਆ ਜਾਵਾਂਗੇ। ਵੈਸੇ ਹੀ ਬਸ ਸਵੇਰੇ ਸਵੇਰੇ ਨਾ ਰਾਤੀ ਮੀਂਹ ਪੈਂਦਾ ਰਿਹਾ ਵਾਹਵਾ, ਹੁਣ ਹਵਾ ਚੱਲੀ ਜਾਂਦੀ ਠੰਡੀ ਠੰਡੀ, ਮੌਸਮ ਬਹੁਤ ਘੈਂਟ ਸੀ। ਅੰਦਰ ਤਾਂ ਲਾਈਟ ਨਹੀਂ ਸੀਗੀ, ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਚੱਲਦੇ ਹਾਂ ਬਾਈਕ ਤੇ। ਨੀਂਦ ਵੀ ਨਹੀਂ ਸੀ ਆਉਂਦੀ ਪਈ, ਉਦੋਂ ਦਾ ਫੋਨ ਹੀ ਚਲਾਈ ਜਾਂਦਾ ਸੀ। ਤੇ ਚਲੋ ਲਓ ਜੀ, ਕੱਪੜਾ ਮਾਰ ਲਿਆ ਆਪਾਂ, ਹੁਣ ਕੀਤਾ ਕੋਲਡ ਸਟਾਰਟ ਕਰੋ। ਜਦੋਂ ਆਪਾਂ ਸਵੇਰੇ ਸਵੇਰੇ ਚਲਾਉਣੇ ਹੁੰਦੇ ਆ ਨਾ, ਤਾਂ ਜਿਹੜਾ ਆਹ ਦੋ ਤੱਕ ਪਹੁੰਚਿਆ ਪਿਆ, ਇਹ ਜਦੋਂ ਤੱਕ ਇੱਕ ਦੇ ਲਾਗੇ ਨਹੀਂ ਆ ਜਾਂਦਾ ਓਨਾ ਚਿਰ ਆਪਾਂ ਇਹਨੂੰ ਚਲਾ ਨਹੀਂ ਸਕਦੇ। ਹੁਣ ਜਿੱਦਾਂ ਵੱਧ ਘੱਟ ਰਿਹਾ ਨਾ, ਜਦੋਂ ਇਹ ਸਿਰਫ ਦੋ ਹੀ ਡੰਡੇ ਰਹਿ ਗਏ ਉਦੋਂ ਚਲਾਵਾਂਗੇ। ਦੇਖੋ ਘੱਟ ਰਿਹਾ ਹੌਲੀ ਹੌਲੀ, ਇੱਕ ਹੋਰ ਘਟੂਗਾ ਹੌਲੀ। ਆਹ ਦੇਖੋ, ਉੱਦਾਂ ਉੱਦਾਂ ਇਹਦੇ ਇੰਜਨ 'ਚ ਮਤਲਬ ਕਿ ਫਰਕ ਪੈਂਦਾ। ਹੁਣ ਇਹ ਜਮਾਂ ਚੱਲਣ ਯੋਗ ਹੋ ਗਿਆ, ਹੁਣ ਆਪਾਂ ਇਹਨੂੰ ਲਿਜਾ ਸਕਦੇ ਹਾਂ। ਜੇ ਆਪਾਂ ਉੱਦਾਂ ਜਿੱਦਾਂ ਉਸ ਠੰਡੇ 'ਚ ਕੋਲਡ ਸਟਾਰਟ ਕੀਤੇ ਬਿਨਾਂ ਲੈ ਜਾਵਾਂਗੇ, ਫਿਰ ਇਹਦੇ ਥੋੜ੍ਹਾ ਇੰਜਨ 'ਚ ਦਿੱਕਤ ਆਉਂਦੀ ਹੈ। ਲਓ ਬਾਈ, ਸੈਟਅਪ ਆਪਣਾ ਰੈਡੀ ਏ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸਿੱਧਾ ਇਹ ਵਾਲੇ ਸੈਟਅਪ ਤੇ। ਲਓ ਜੀ, ਹੋ ਗਏ ਆਪਾਂ ਰੈਡੀ। ਚਲੋ ਤਾਂ ਲਓ ਜੀ, ਆ ਗਏ ਆਪਾਂ ਰੋਡ ਦੇ ਉੱਤੇ। ਹੈਲੋ ਗਾਇਸ, ਕੈਸੇ ਹੋ ਆਪ ਲੋਗ? ਚਿਰੜ ਚਿਰੜ ਹੋਣ ਡਈ ਜੇ। ਮੌਸਮ ਬਹੁਤ ਵਧੀਆ ਹੋਇਆ ਪਿਆ, ਦੇਖੋ ਬੱਦਲ ਹੀ ਬੱਦਲ, ਬੱਦਲ ਹੀ ਬੱਦਲ, ਬਹੁਤ ਬੱਦਲ। ਪਤਾ ਨਹੀਂ ਆਵਾਜ਼ ਆਉਂਦੀ ਵੀ ਹੋਊਗੀ ਨਹੀਂ ਆਉਂਦੀ ਹੋਊਗੀ, ਪਰ ਇੱਕ ਮੈਂ ਕਿਹਾ ਚਲੋ ਟਰਾਈ ਤਾਂ ਕਰੀਏ। ਚੈੱਕ ਕਰੋ ਗਾਇਸ ਬਾਰਿਸ਼। ਆਪਾਂ ਆਏ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਮੀਂਹ ਪੈਣ ਲੱਗ ਗਿਆ। ਤਾਂ ਹੁਣ ਮੀਂਹ ਦਾ ਲੈਣੇ ਨਜ਼ਾਰਾ। ਇਹ ਦੇਖੋ ਗਾਇਸ, ਬਾਰਿਸ਼ ਦਾ ਮੌਸਮ ਬੜੀਆ।
ਚੈੱਕ ਕਰੋ ਤੁਸੀਂ, ਬਹੁਤ ਤੇਜ਼ ਹੋ ਗਈ। ਬਾ ਇੱਥੋਂ ਆਪਾਂ ਪੁਲ ਦੇ ਥੱਲੇ ਹੋ ਜਾਣਾ, ਫਿਰ ਆਪਾਂ ਨੂੰ ਟੈਨਸ਼ਨ ਹੀ ਕੋਈ ਨਹੀਂ। ਦੇਖੋ ਦੇਖੋ ਦੇਖੋ, ਝਰਨਾ ਵਗਦਾ ਹੋਇਆ, ਲੋਕੀ ਵੇਖੋ ਖੜੇ ਛਾਵੇਂ। ਚਲੋ ਗਾਇਸ, ਬਾਰਿਸ਼ ਕਾਫੀ ਪੈ ਗਈ। ਮੇਰੇ ਸਿਰਫ ਪੰਜਾਂ ਸੱਤਾਂ ਮਿੰਟਾਂ ਦੀ ਗੱਲ ਏ, ਪੰਜ ਸੱਤ ਮਿੰਟ ਵੀ ਜ਼ਿਆਦੇ ਨੇ। ਤਾਂ ਦੇਖੋ ਕੀ ਬਣ ਗਿਆ। ਜੇ ਦਿਖਦਾ ਪਿਆ ਤਾਂ ਦੇਖੋ, ਜੇ ਉੱਪਰ ਨੀਚੇ ਆ ਤਾਂ ਫਿਰ ਐਡਜਸਟਮੈਂਟ ਕਰ ਲਿਆ ਜੇ, ਕਿਉਂਕਿ ਇਹਦਾ ਨਾ ਹਲੇ ਉਹਨਾਂ ਹਿਸਾਬ ਨਹੀਂ ਆਉਂਦਾ ਉਹਨਾਂ ਸਾਈਡ। ਆ ਦੇਖੋ ਝਰਨਾ ਹੀ ਝਰਨਾ। ਇੱਥੋਂ ਆਪਾਂ ਥੋੜਾ ਜਿਹਾ ਕੱਟ ਰੋਂਗ ਸਾਈਡ ਲੈਂਦੇ ਹੋਏ ਝਰਨਾ ਵੇਖੋ ਗਾਇਸ, ये कहीं भी शुरू हो जाते हैं, झरनों का कोई अता पता नहीं है। ਇੰਨਾ ਕੁ ਆਪਾਂ ਰੋਂਗ ਸਾਈਡ ਵੈਸੇ ਹੀ ਆ ਜਾਈਦਾ ਸ਼ੌਂਕ ਵਜੋਂ, ਵੈਸੇ ਤਾਂ ਆਪਾਂ ਉੱਤੋਂ ਘੁੰਮ ਕੇ ਵੀ ਆ ਸਕਦੇ ਆ, ਪਰ ਮੈਂ ਕਿਹਾ ਇੱਥੋਂ ਪੁਲ ਦੇ ਥੱਲੇ ਥੱਲੇ ਚਲੇ ਜਾਂਗੇ, ਮੀਂਹ ਗਿੱਲੇ ਘੱਟ ਹੋਵਾਂਗੇ। ਆ ਦੇਖੋ ਤੁਸੀਂ, ਮੀਂਹ ਪੈਣ ਡਿਆ ਜੋਰਾਂ ਸ਼ੋਰਾਂ ਦੇ ਨਾਲ। ਚਕੜ ਚਕੜ ਚਿਕੜ ਚਿਕੜ ਹੋ ਗਈ ਏ, ਚਿਕੜ ਚਿਕੜ ਹੋ ਗਈ ਏ, ਚਿਕੜ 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 ਚਿਕੜ। ਅੰਕਲ ਪਾਸੇ ਹਟ ਜਾ ਓਏ ਅੰਕਲ। ਲਓ ਬਾਈ, ਪਾਰਕਿੰਗ ਵਿੱਚ ਲਾ ਦਈਏ। ਚਲੋ ਉਹ ਆ ਜਾ ਬਾਹਰ, ਹੁਣ ਆਪਾਂ ਚੱਲਦੇ ਆਂ ਅੰਦਰ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਬਾਰਿਸ਼। ਲਓ ਜੀ, ਭਿੱਜ ਭੁੱਜ ਕੇ ਆਪਾਂ ਘਰੇ ਆ ਗਏ ਆ, ਪਰ ਬਾਰਿਸ਼ ਹਲੇ ਪਈ ਜਾਂਦੀ ਏ, ਟਿਪ ਟਿਪ ਹੋਈ ਜਾਂਦੀ ਏ। ਟਰਾਲੀ ਲਾਤੀ ਆਪਾਂ ਪਾਰਕਿੰਗ 'ਚ। ਮੈਂ ਹੁਣ ਆ ਕੇ ਵੀਡੀਓ ਦੇਖੀ, ਉਹਦੇ ਨਾ ਕਿਤੇ ਕਿਤੇ ਕੈਮਰੇ ਤੇ ਉਹ ਹੋ ਜਾਂਦਾ ਹੈ, ਜਿੱਦਾਂ ਮੀਂਹ ਪੈਂਦਾ ਨਾ, ਥੋੜਾ ਜਿਹਾ ਬਲਰ ਜਿਹਾ ਹੋ ਜਾਂਦਾ, ਥੋੜਾ ਜਿਹਾ ਕਰ ਲਿਆ ਕੰਪਰੋਮਾਈਜ਼ ਹਨਾ। ਹੌਲੀ ਹੌਲੀ ਆਪਾਂ ਕਲੈਰਿਟੀ ਨੇ ਕੁਆਲਿਟੀ ਵੀ ਦੇਵਾਂਗੇ, ਤਾਂ ਫਿਰ ਆਪਾਂ ਕੁਛ ਸਿਰਾ ਹੀ ਕਰਾਂਗੇ। ਹੁਣ ਮੌਸਮ ਬਹੁਤ ਵਧੀਆ ਹੋ ਗਿਆ, ਹੁਣ ਆਪਾਂ ਵੀ ਨਹਾਉਣੇ ਆ। ਨਹਾਉਣਾ ਤਾਂ ਨਹਾ ਤਾਂ ਲਿਆ ਹੀ ਹੈ, ਬਸ ਲੀੜੇ ਬਦਲਦੇ ਆ, ਵਾਲ ਸੁਕਾਉਣੇ ਆ, ਕਿਉਂਕਿ ਵਾਹਵਾ ਪੈ ਗਿਆ ਮੀਂਹ, ਤਾਂ ਵੈਸੇ ਹੀ ਨਹੀਂ ਲੱਗਦਾ ਪਿਆ, ਉਹਦੇ ਪਾਣੀ ਖੜ ਗਿਆ। ਚੈੱਕ ਕਰੋ, ਫੋਨ 'ਚ ਨਹੀਂ ਦਿਖਦਾ ਮੀਂਹ, ਵੈਸੇ ਤਾਂ ਵਾਹਵਾ ਹੈ। ਤਾਂ ਚਲੋ ਜੀ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Sandhu's Vlogs ਤੇ। ਮਾਰਨਿੰਗ ਹੋ ਗਈ, ਰੋਟੀ ਪਾਣੀ ਖਾਣ ਤੋਂ ਬਾਅਦ ਡੇਲੀ ਵਾਲਾ ਕੰਮ, ਪਰ ਥੋੜਾ ਥੋੜਾ ਮੀਂਹ ਪੈ ਰਿਹਾ ਹੈ ਵੀ। ਇਹ ਤਾਂ ਵਾਕਈ ਹੈ, ਮੈਨੂੰ ਲੱਗਦਾ ਸੌਣ ਤੋਂ ਪਹਿਲਾਂ ਹੀ ਝੜੀ ਲੱਗੀ ਖੜੀ ਨਾ। ਮੌਸਮ ਅੱਛਾ ਹੋਇਆ ਪਿਆ, ਪਰ ਵਧੀਆ ਹੈ, ਠੰਡਾ ਹੈ ਮੌਸਮ, ਸਹੀ ਹੈ। ਪਹਿਲਾਂ ਤਾਂ ਵਾਹਵਾ ਪੈਣ ਡਿਆ ਸੀ, ਹੁਣ ਥੋੜਾ ਰੁਕਿਆ, ਸੋਚਿਆ ਚੱਲੀਏ।
कड़ा। अभी हम मिलते हैं शाम को। ये रोटी छकी जा रही है इधर, ਦਹੀਂ ਤੇ ਭਿੰਡੀ ਤੇ ਨਾਲ ਹੈ ਰੋਟੀ ਵੀਰਾ, ਐਂਡ ਹਮ ਖਾਏਂਗੇ ਅਭੀ ਰੋਟੀ। ਸਾੜ ਜਿਹਾ ਪੈਣ ਡਿਆ, ਇੱਕ ਦਿਖਾ ਹੀ ਲੈਣੇ, ਪਰ ਫਿਰ ਵੀ ਭੁੱਖ ਲੱਗੀ
Hello.
ਆ ਹੈ। ਦੇਖੋ, ਭਰ ਕੇ ਕੜਾਈ ਪਾਸਤਾ ਬਣਾਈ ਬੈਠੇ ਆ। ਇਹਨਾਂ ਦਾ ਕੁਝ ਹੋ ਸਕਦਾ? ਮੈਨੂੰ ਨਹੀਂ ਲੱਗਦਾ ਸਾਡੇ ਟੱਬਰ ਦਾ ਕੁਝ ਹੋ ਸਕਦਾ। ਪਤਾ ਨਹੀਂ ਲੰਗਰ ਲਾਉਣਾ ਖਾ ਲਿਆ ਹੈ, ਨਾਲੇ ਇਹ ਵਧਿਆ ਰੱਖੀ ਬੈਠੇ ਆ। अभी हम खाएंगे थोड़ा सा पास्ता।
Yes yes.
ਨਾ ਫਿਰ ਮੈਨੂੰ ਉਹ ਕੰਟੈਸਟੈਂਟ ਨਹੀਂ ਦਿਖਣੇ।
ਲੋ ਗਾਇਸ, ਆਪਾਂ ਵੇਖੋ ਭਾਂਡੇ ਭੁੰਡੇ ਸਾਂਭ ਲਏ, ਰਸੋਈ ਰਸਾਈ ਸਾਂਭ ਲਈਏ। ਆਏ ਵਿਹਲੇ ਹੋ ਗਏ, ਹੁਣ ਆਪਾਂ ਵੀ ਫੋਨ ਵੇਖਣ ਲੱਗੇ ਆ।
ਵੇਖਣ ਵੇਖਣ ਫੋਨ ਵੇਖਣ ਲੱਗੇ ਆ, ਕੁਛ ਖਵਾ ਬਣਾ ਕੇ।
ਹਾਂ ਵੀਰੇ, ਕਮਾਲ ਦੀ ਗੱਲ ਏ, ਪਰ ਹੁਣ ਮੈਂ ਕੀ ਖਵਾਵਾਂ?
ਕੀ ਕੁਛ ਮਿੱਠਾ ਹੋ ਜਾਏ, ਡੈਜ਼ਰਟ।
ਨਹੀਂ, ਮੈਂ ਕੜਾਹ ਬਣਾ ਬਣਾ ਕੇ, ਮੈਂ ਨਹੀਂ ਮੈਂ ਨਹੀਂ
ਕੜਾਹ ਤਾਂ ਮੇਰਾ ਵੀ ਨਹੀਂ ਜੀ ਕਰਦਾ ਪਿਆ।
ਫੇਰ ਕੀ ਮਿੱਠੇ ਚੋਰ ਕੀ ਹੁੰਦਾ?
ਦੁੱਧ ਪਿਆ?
ਦੁੱਧ ਪਿਆ।
ਸੇਵੀਆਂ ਬਣਾ।
Cold coffee.
Cold coffee ਤਾਂ ਨਹੀਂ, ਚਲੋ ਤਾਂ ਬਾਅਦ ਚ ਪੀ ਲਾਂਗੇ ਸੌਣ ਲੱਗਿਆ।
ਨਹੀਂ, ਕਾਫੀ ਨਹੀਂ ਪੀਣੀ ਗਾਇਸ, ਇੰਨੀ ਕਾਫੀ ਨਹੀਂ ਪੀਣੀ ਚਾਹੀਦੀ।
ਹੂੰ ਹੂੰ ਫਿੰਸੀਆਂ ਹੋ ਜਾਣਗੀਆਂ ਬਈ।
ਹਮ, ਸਾਰੀ ਨੇ ਸ਼ੱਕਰ। ਅੱਛਾ, ਫਿਰ ਦੱਸ ਕੀ ਬਣਾਵਾਂ ਵੀਰੇ?
ਕੀ ਪਤਾ ਸੇਵੀਆਂ। ਮਿੱਠਾ ਹਿਸਾਬ ਜਿਹਾ ਰੱਖੀ, ਜ਼ਿਆਦਾ ਮਿੱਠਾ ਨਾ ਪਾਏ।
ਓਕੇ ਗਾਇਸ, ਸੇਵੀਆਂ ਬਣਾਉਣੀਆਂ ਪੈਣੀਆਂ ਹੁਣ।
ਸੈਲਫ ਤੇ ਗਿੱਲਾ ਪੋਚਾ ਮਾਰਿਆ। ਲਓ ਜੀ, ਇੱਧਰ ਰਾਤ ਨੂੰ ਰੋਟੀਆਂ ਰੋਟੀਆਂ ਖਾਣ ਤੋਂ ਬਾਅਦ ਸਾਡੇ ਪੋਚਾ ਲੱਗਦਾ ਆ।
ਗੇਟ ਖੋਲ ਦੇ ਵੀਰਾ ਬਣ ਕੇ।
ਇੰਨਾ ਤਾਂ ਖੁੱਲਿਆ ਪਿਆ।
ਹੋਰ ਖੋਲ ਦੇਣਾ, ਚੰਗੀ ਤਰ੍ਹਾਂ ਲੱਗ ਜੂਗਾ।
ਲਓ ਜੀ, ਆਪਣੇ ਆਉਣੇ ਸੀ ਗੈਸਟ, ਪਰ ਅੱਜ ਆਉਣਾ ਸੀ, ਉਹਨਾਂ ਨੇ ਆਇਆ ਨਹੀਂ। ਆਪਾਂ ਵਲੌਗ ਵੀ ਜ਼ਿਆਦਾ ਤਾਂ ਨਹੀਂ ਕੈਪਚਰ ਕੀਤਾ ਦਿਨੇ ਵੀ ਹਾਂ ਸ਼ਾਮ ਤੱਕ ਆ ਜਾਣਗੇ, ਆ ਜਾਣਗੇ, ਪਰ ਫਿਰ ਸਾਨੂੰ ਪਤਾ ਲੱਗ ਗਿਆ ਵੀ ਉਹਨਾਂ ਨੇ ਨਹੀਂ ਆਉਣਾ। ਫਿਰ ਅਸੀਂ ਸੌਂ ਗਏ, ਫਿਰ ਅਸੀਂ ਬਿਗ ਬੌਸ ਵੇਖ ਲਿਆ। ਤਾਂ ਹੁਣ ਵੀ ਪੋਚਾ ਪਾਚਾ ਤਾਂ ਹੀ ਲੱਗੀ ਜਾਂਦਾ ਤੇ ਸਵੇਰੇ ਹਾਂ ਉਹਨਾਂ ਨੇ ਸੁਬਾਹ ਉਹਨਾਂ ਨੇ ਸੁਬਾਹ ਜਲਦੀ ਆ ਜਾਣਾ, ਤਾਂ ਕਰਕੇ ਕਹਿੰਦੀ ਵੀ ਸਵੇਰੇ ਸਵੇਰੇ ਜਲਦੀ ਉੱਠਿਆ ਨਹੀਂ ਜਾਂਦਾ, ਤਾਂ ਕਰਕੇ ਪੋਚਾ ਪੋਚਾ ਲਾ ਕੇ ਹੀ ਸੌਵਾਂਗੇ।
ਵੀ ਉਹਨਾਂ ਨੇ ਸਵੇਰੇ ਸਵਖਤੇ ਆਉਣਾ, ਅਸੀਂ ਉਹਨਾਂ ਨੂੰ ਉੱਠਣਾ ਨਹੀਂਗਾ।
ਤਾਂ
ਇਹ ਕਿਆ ਦਿਮਾਗ
ਰੋਟੀ ਰੋਟੀ ਪਾਣੀ ਖਾ ਲਿਆ ਆਪਾਂ। ਪਹਿਲਾਂ ਪਾਸਤਾ ਖਾ ਲਿਆ ਸੀ, ਦੀਦੀ ਨੇ ਆ ਕੇ ਪਾਸਤਾ ਖਾਧਾ। ਤਾਂ ਹੁਣ ਕੁਛ ਮਿੱਠਾ ਖਾਣ ਨੂੰ ਜੀ ਕਰੀ ਜਾਂਦਾ ਸੀ। ਕੜਾਹ ਬਥੇਰਾ ਕੜਾਹ ਬਣ ਗਿਆ, ਤਾਂ ਕਰਕੇ ਦੀਦੀ ਨੇ ਬਣਾਈਆਂ ਸੇਵੀਆਂ। ਹੁਣ ਆਪਾਂ ਖਾਵਾਂਗੇ ਸੇਵੀਆਂ। ਲਓ ਜੀ, ਸੇਵੀਆਂ ਨੇ ਰੈਡੀ। ਇਹ ਨੇ ਗਾਇਸ ਭੁੰਨੀਆਂ ਹੋਈਆਂ ਸੇਵੀਆਂ, ਤਾਂ ਇਹਨਾਂ ਦਾ ਰੰਗ ਬਰਾਊਨ ਹੈ। ਮੈਨੂੰ ਪਸੰਦ ਜਿਹੜੀਆਂ ਚਿੱਟੀਆਂ ਚਿੱਟੀਆਂ ਸੇਵੀਆਂ ਹੁੰਦੀਆਂ ਨਾ, ਉਹ ਵਾਲੀਆਂ ਆਟੇ ਵਾਲੀਆਂ ਹੁੰਦੀਆਂ। ਤਾਂ ਇਹ ਵੀ ਸ਼ਾਇਦ ਆਟੇ ਦੀਆਂ ਹੀ ਨੇ, ਪਰ ਇਹ ਭੁੰਨ ਕੇ ਹੁੰਦੀਆਂ ਨੇ ਤੇ ਭੁੰਨ ਕੇ ਵਾਲੀਆਂ ਸਵਾਦ ਨਹੀਂ ਹੁੰਦੀਆਂ ਹੈ।
ਰੋਸਟਡ ਰੋਸਟਡ।
ਤੇ ਭੁੰਨਣ ਤੇ ਰੋਸਟਡ ਚ ਗਾਇਸ ਜੇ ਫਰਕ ਹੈ ਤਾਂ ਫਿਰ ਕਮੈਂਟ ਕਰਕੇ ਦੱਸਿਆ ਜੀ।
ਨਹੀਂ, ਮੈਂ ਕਦੋਂ ਕਿਆ ਕਰਕੇ
ਨਹੀਂ, ਤੂੰ ਜਿਹੜੀ ਅੰਗਰੇਜ਼ੀ ਝਾੜਨ ਡਈ ਹੈ ਨਾ,
ਝਾੜ ਸਕਦੇ ਆ, ਆਉਣੀ ਚਾਹੀਦੀ।
ਮੈਂ ਪੋਚਾ ਮਾਰ ਕੇ ਹਟੀ ਤੇ ਹੁਣ ਅੰਗਰੇਜ਼ੀ ਝਾੜਨ ਡਈ। ਚਲੋ ਗਾਇਸ,
I am multi talented.
और
पोछा भी लगा सकते हैं और अंग्रेजी भी झाड़ सकते हैं,
ਅੱਛਾ,
ਹਿੰਦੀ ਪੰਜਾਬੀ ਮਿਕਸ ਵੀ ਬੋਲ ਸਕਦੇ ਹਾਂ।
ਹੂੰ, ਪਰ ਵਧੀਆ, ਇਹ ਵੀ ਅੱਛੀ ਹੈ।
ਸਵਾਦ ਹੈ ਨਾ? ਅੱਛੀ ਹੈ।
ਯੈਸ,
ਮੈਂ ਵੀ ਖਾ ਲਾਂ।
ਤੁਸੀਂ ਵੀ ਖਾਓ। ਤੁਹਾਡੀ ਕੌਲੀ ਮੈਂ ਫਰੇਮ 'ਚ ਨਹੀਂ ਲਈ ਕਿਉਂਕਿ ਉਵੇਂ ਨਾ ਭੀੜ ਜਿਹੀ ਹੁੰਦੀ ਸੀ ਟਰੇ 'ਚ, ਮੈਂ ਤਾਂ ਕਰਕੇ ਕੱਲੀ ਰੱਖੀ ਵਿਚਾਲੇ।
ਅੱਛਾ,
ਯੈਸ, ਹੂੰ,
ਸਵਾਦ ਆ।
ਸਵਾਦ ਹੈ, ਪੂਰੀਆਂ ਸਵਾਦ ਹੈ, ਓਕੇ ਰਿਪੋਰਟ ਹੈ। ਲਓ ਜੀ, ਭਾਂਡੇ ਹੋ ਗਏ ਨੇ ਵਿਹਲੇ। ਲਓ ਮੈਡਮ ਜੀ, ਧੋ ਲਓ। क्या देख रहे हो? ये कौन है जो इतनी तेज भगा रहा है?
You
मैं ਚੈੱਕ ਕਰੋ ਗਾਇਸ ਵੀਡੀਓ, ਇੰਸਟਾਗ੍ਰਾਮ ਤੇ ਵੀ ਦੇਖਿਆ ਕਰੋ, ਇੰਸਟਾਗ੍ਰਾਮ ਤੇ ਵੀ ਦੇਖਿਆ ਕਰੋ। ਬੂਮ। ਹੁਣ ਫਿਰ ਕੀ ਖਾਈਏ?
ਖਾਣਾ ਕੀ ਹੁਣ, ਢਿੱਡ ਵੇਖ ਆਪਦਾ।
ਢਿੱਡ ਮੇਰਾ ਹੋਇਆ ਖਾਲੀ।
ਹੂੰ
ਲਿਆ ਦੇ ਬਿੱਗ ਬੌਸ ਵੇਖੀਏ,
ਹਾਂ, ਵੇਖਿਆ, ਬਸ ਖਾ ਲਿਆ, ਪੀ ਲਿਆ ਤੇ ਬਿੱਗ ਬੋਸ ਵੇਖ ਲਿਆ।
ਟੋਆ ਚੈੱਕ ਕਰਾ।
ਹਾਂ, ਵੇਖੋ ਗਾਇਸ, ਆ ਉਤਲਾ ਪਾਸਾ ਹੈ ਤੇ ਇਹ ਐ ਜਾ ਕੇ ਐ ਥੱਲੇ ਹੀ ਚਲਾ ਜਾਂਦਾ ਜੇ, ਤੁਸੀਂ ਦੇਖ ਹੀ ਸਕਦੇ।
ਕੋਈ ਉਹ ਚੀਜ਼ ਨਹੀਂ ਜਿਹੜੀ ਮੈਂ ਰੱਖ ਕੇ ਖਾਵਾਂ ਵੀ ਕਿੰਨਾ ਫਰਕ ਹੈ।
ਫੋਨ ਰੱਖ ਮੇਰਾ, ਲੈ ਆਹ ਸਹੀ ਹੈ।
ਫੋਨ ਨਹੀਂ, ਇੱਥੋਂ ਲੈ ਕੇ ਐਵੇਂ ਉਹ ਹੋਵੇ ਕੋਈ,
ਅੱਛਾ,
ਇਹ ਸਰਾਣਾ ਵਿੱਚ ਰੱਖੀਏ ਨਾ
ਹਾਂ, ਤੇ ਬਰਾਬਰ ਹੋ ਜਾਂਦਾ ਕੰਮ।
ਤੇ ਬਰਾਬਰ ਹੋ ਜਾਂਦਾ, ਤਾਂ ਹੀ ਉੱਚਾ ਲੱਗਦਾ।
ਨਹੀਂ, ਉਹ ਜਦੋਂ ਆਪਾਂ ਉੱਤੇ ਪੈ ਜਾਂਦੇ ਆ ਨਾ, ਫਿਰ ਇਕੁਅਲ ਹੋ ਜਾਂਦਾ। ਇੱਕ ਇੱਕ ਦਿਨ ਮੈਂ ਬੈੱਡ ਤੇ ਵਾਸਤੇ ਸੁੱਤੀ ਸੀ ਤੇਰੇ ਵਾਲੇ ਤੇ, ਉਹ ਜਿਵੇਂ ਕੁੱਤਾ ਸੌਂਦਾ ਹੈ ਨਾ, ਟੋਆ ਜਿਹਾ ਕੱਢ ਕੇ।
ਪੈਂਦਾ ਪਤਾ ਫਰਕ ਪਿਆ ਥੋੜਾ। ਹੂੰ, ਨਹੀਂ, ਮੈਂ ਜ਼ਿਆਦਾ ਸਿੱਧਾ ਸੌਣਾ ਨਾ, ਤਾਂ ਕਰਕੇ ਐਵੇਂ ਆ। ਮੈਂ ਸਿੱਧਾ ਸੌਣਾ ਨਾ ਤਾਂ ਕਰਕੇ,
ਇੱਧਰ ਵੇਖੀ, ਅੱਖਾਂ ਲਾਲ ਹੋਈਆਂ ਪਈਆਂ ਕਿ
ਨਹੀਂ ਤਾਂ ਬੈਟਰੀ ਮਰੀ ਨਹੀਂ ਅੱਖਾਂ 'ਚ।
ਬੈਟਰੀ ਕਿਹੜੀ ਏ?
ਵਾਲੀ ਬੈਟਰੀ ਹੋਈ ਹੈਗੀ।
ਚੱਲ ਪੈ ਜਾ, ਆਪਣਾ ਸਥਾਨ ਗ੍ਰਹਿਣ ਕਰੇ।
ਹੁਣ ਵੇਖ ਢਿੱਡ
ਹੱਥ ਨਾ ਮਾਰੀ ਜਾ ਉੱਤੇ, ਕੋਈ ਬਰਾਬਰ ਨਹੀਂਗਾ।
ਬਰਾਬਰ ਹੈ ਢਿੱਡ ਮੇਰਾ। ਹੂੰ।
ਮੋਟੂ
मोटू सेठ सड़क पे लेट, गाड़ी आ गई फट गया पेट, गाड़ी आ गई फट गया पेट।
ਮੋਟੂ ਸੇਠ ਖੱਡੇ में लेट। गाड़ी का नंबर, गाड़ी पहुंची
अठासी इंडिया गेट,
इंडिया गेट से
ਪਤਾ ਆਈ ਆਵਾਜ਼ ਜਿੰਦਾਬਾਦ।
ਚਾਚਾ ਨਹਿਰੂ। ਅੱਛਾ, ਆਉਂਦਾ ਸੀ ਹੈ।
ਮੈਨੂੰ ਨਹੀਂ ਸੀ ਆਉਂਦਾ, ਤੈਨੂੰ ਜਿਹੜਾ ਆਉਂਦਾ ਸੀ ਉਦੋਂ ਅੱਗੇ ਮੈਨੂੰ ਯਾਦ ਆਈ ਗਿਆ।
ਹਾਂ ਜੇ ਮੈਂ ਉਹ ਲਾਈਨ ਨਾ ਬੋਲਦੀ, ਫਿਰ ਤੈਨੂੰ ਨਹੀਂ ਆਉਣਾ ਸੀ।
ਫੇਰ ਨਹੀਂ ਪਤਾ ਲੱਗਦਾ। ਸਵੇਰੇ ਵਾਕ ਕਰਨਗੇ, ਫਿਰ ਆਪਾਂ ਸੌਂ ਜਾਂਗੇ। ਓਕੇ ਜੀ, ਬਾਏ ਬਾਏ। ਤੁਹਾਡਾ ਸਵਾਗਤ ਹੈ, ਤੁਹਾਡਾ ਲਾ- ਸਵਾਗਤ ਨਹੀਂ, ਅਲਵਿਦਾ ਦੋਸਤੋ, ਫਿਰ ਮਿਲਾਂਗੇ ਅਗਲੇ ਵਲੌਗ 'ਚ। Bye bye.